ਨੂੰ ਇਕਾਗਰ ਕਰਕੇ ਹਰੀ ਦਾ ਜਸ ਸਰਵਣ ਕਰਨ, ਕਿਉਂਕਿ ਅਸੀਂ ਵੀ ਸੰਸਾਰ ਤੋਂ ਚਲੇ ਜਾਣਾ ਹੈ, ਰਹਿਣਾ ਨਹੀਂ ਹੈ। ਸੋ ਵਿਚਾਰ ਹੈ, ਬੇਨਤੀ ਕੀਤੀ ਹੈ ਕਿ ਹੇ ਪ੍ਰਭੂ, ਇਹ ਮੇਰਾ ਵੀ ਜਨਮ ਲੇਖੇ ਵਿੱਚ ਲੱਗ ਜਾਵੇ ਕਿਸੇ ਤਰ੍ਹਾਂ। ਕਿਸ ਤਰ੍ਹਾਂ ਦੇ ਨਾਲ ਲੇਖੇ, ਬਹੁਤ ਕਿਸਮ ਦੇ ਲੇਖੇ ਹਨ। ਜਿਹੜੇ ਬੰਦੇ ਅਕਾਊਂਟ ਦੇ ਜਾਣਨਹਾਰੇ ਹਨ, ਹਿਸਾਬ ਕਿਤਾਬ ਨੂੰ ਜਾਣਦੇ ਨੇ, ਬਿਜ਼ਨਸ 'ਚ ਪਏ ਹੋਏ ਨੇ, ਉਹਨਾਂ ਨੂੰ ਪਤਾ ਹੈ ਕਿ ਲੇਖੇ ਕਿੰਨੇ ਕਿਸਮ ਦੇ ਹੋਇਆ ਕਰਦੇ ਨੇ। ਕਿਸੇ ਦਾ ਕੋਈ ਲੇਖਾ, ਕਿਸੇ ਦਾ ਕੋਈ ਲੇਖਾ। ਸੰਸਾਰ ਦੇ ਅੰਦਰ ਅਸੀਂ ਬੜੀ ਦੇਰ ਤੋਂ ਬਾਅਦ ਮਨੁੱਖ ਜਾਮਾ ਧਾਰਨ ਕੀਤਾ ਹੈ। ਹੁਣ ਕਿਸ ਲੇਖੇ ਵਿੱਚ ਇਹ ਲੱਗ ਰਿਹਾ ਹੈ, ਦੇਖਣ ਵਾਲੀ ਚੀਜ਼ ਇਹ ਹੈ, ਕਿਉਂਕਿ ਲੇਖੇ ਬਹੁਤ ਨੇ। ਕਿਸੇ ਦਾ ਸਮਾਂ ਜਾਇਦਾਦ ਪ੍ਰੋਪਰਟੀਆਂ ਬਣਾਉਣ ਦੇ ਵਿੱਚ ਲੇਖੇ 'ਚ ਲੱਗਦਾ ਹੈ, ਕਿਸੇ ਦਾ ਸਮਾਂ ਪੁੱਤਰਾਂ ਨੂੰ ਪਾਲਣ ਅਤੇ ਪੁੱਤਰਾਂ ਦੀ ਵਾਸ਼ਨਾ ਦੇ ਵਿੱਚ ਲੇਖੇ 'ਚ ਲੱਗ ਰਿਹਾ, ਕਿਸੇ ਦਾ ਧਨ ਕਮਾਉਣ ਦੇ ਵਿੱਚ, ਕਿਸੇ ਦਾ ਪੜ੍ਹਾਈ ਲਿਖਾਈ ਦੇ ਅੰਦਰ, ਬਹੁਤ ਸਾਰਿਆਂ ਦਾ ਜੋ ਪਰਮੇਸ਼ਰ ਤੋਂ ਭੁੱਲੇ ਹੋਏ ਨੇ, ਕਿਸੇ ਦਾ ਵੈਰ ਦੇ ਅੰਦਰ ਲੱਗ ਰਿਹਾ, ਕਿਸੇ ਦਾ ਨਿੰਦਿਆ ਦੇ ਅੰਦਰ ਲੱਗ ਰਿਹਾ, ਕਿਸੇ ਦਾ ਚੁਗਲੀਆਂ ਦੇ ਅੰਦਰ, ਕਿਸੇ ਦਾ ਸਾਰਾ ਹੀ ਜੀਵਨ ਈਰਖਾ ਕਰਦੇ ਹੋਏ ਲੰਘ ਜਾਂਦਾ ਹੈ, ਕਿਸੇ ਦਾ ਵਿਰੋਧ ਕਰਦਾ ਲੰਘ ਜਾਂਦਾ ਹੈ, ਕਿਸੇ ਦਾ ਪੰਜਾਂ ਚੋਰਾਂ ਦੇ ਜਾਲ ਵਿੱਚ ਫਸ ਕੇ ਜੀਵਨ ਸਾਰਾ ਹੀ ਬਤੀਤ ਹੋ ਜਾਂਦਾ ਹੈ, ਕਿਸੇ ਦਾ ਪੰਜ ਵਿਸ਼ੇ ਸ਼ਬਦ ਸਪਰਸ਼ ਰੂਪ ਰਸ ਗੰਧ, ਇਹਦੇ ਵਿੱਚ ਇਹ ਜੀਵਨ ਬਤੀਤ ਹੋ ਜਾਂਦਾ ਹੈ। ਕੋਈ ਕੋਈ ਵਿਰਲਾ ਪੁਰਸ਼ ਹੈ ਜਿਹੜਾ ਪੂਰਬਲੇ ਕਰਮਾਂ ਦੇ ਵਸ ਕਿਸੇ ਮਹਾਂਪੁਰਸ਼ ਦੀ ਸੰਗਤ ਦੇ ਵਿੱਚ ਜਾ ਕੇ ਆਪਣਾ ਸਮਾਂ ਪਰਮੇਸ਼ਰ ਦੇ ਲੇਖੇ ਵਿੱਚ ਲੱਗਦਾ ਹੈ। ਸੋ ਹੁਣ ਇਹ ਸਾਰੇ ਲੇਖੇ ਨੇ, ਦੇਖਣਾ ਇਹ ਹੈ ਕਿ ਵਾਧੇ ਦਾ ਲੇਖਾ ਕਿਹੜਾ ਹੈ, ਘਾਟੇ ਦਾ ਲੇਖਾ ਕਿਹੜਾ ਹੈ। ਡੈਬਿਟ ਕ੍ਰੈਡਿਟ ਦੋਏ ਖਾਤੇ ਚੱਲਿਆ ਕਰਦੇ ਨੇ। ਤੁਸੀਂ ਕਿਸਾਨ ਲੋਕ ਆੜ੍ਹਤੀਏ ਦੇ ਪਾਸ ਫਸਲ ਵੇਚ ਕੇ ਪੈਸਾ ਰੱਖ ਦਿੰਦੇ ਹੋ, ਜਦੋਂ ਲੋੜ ਪੈਂਦੀ ਹੈ ਲੈ ਆਉਂਦੇ ਹੋ, ਚੀਜ਼ਾਂ ਲਈ ਆਉਂਦੇ ਹੋ, ਅਤੇ ਜਦੋਂ ਦੂਸਰੀ ਫਸਲ ਆਉਂਦੀ ਹੈ ਉਸ ਵੇਲੇ ਆਪ ਉਸ ਤੋਂ ਪੁੱਛਦੇ ਹੋ ਕਿ ਭਾਈ ਮੈਨੂੰ ਇਹ ਦੱਸ ਮੇਰਾ ਲੇਖਾ ਕੀ ਕਹਿੰਦਾ। ਵਹੀ ਖੋਲ੍ਹਦਾ, ਉਹਦੇ ਵਿੱਚ ਕਹਿੰਦਾ ਵੀ ਇਸ ਵੇਲੇ ਤੁਹਾਡਾ ਜੋ ਲੇਖਾ ਹੈ, ਜੋ ਕਮਾਇਆ ਹੋਇਆ ਧਨ ਸੀ ਉਸ ਤੋਂ ਵੀ ਵੀਹ ਹਜ਼ਾਰ ਉੱਤੇ ਲੰਘ ਚੁੱਕਿਆ, ਘਾਟੇ ਦਾ ਲੇਖਾ ਹੈ। ਸੋ ਇਸ ਤਰ੍ਹਾਂ ਹੀ ਸਾਰੇ ਸੰਸਾਰ ਦੇ ਅੰਦਰ ਜੀਵਨ ਵੀ ਲੇਖੇ ਵਿੱਚ ਲੱਗਦਾ। ਚੌਵੀ ਹਜ਼ਾਰ ਸਵਾਸ, ਬਾਈ ਹਜ਼ਾਰ ਸੱਤ ਸੌ ਸੱਤਰ ਸਵਾਸ ਹਰ ਬੰਦੇ ਨੂੰ ਇੱਕੋ ਜਿਹੇ ਆਇਆ ਕਰਦੇ ਨੇ।
ਲੇਕਿਨ ਕੰਮ ਕਰਨ ਦੇ ਨਾਲ ਘੱਟ ਵੱਧ ਹਜ਼ਾਰ ਸਵਾਸ, ਬਾਈ ਹਜ਼ਾਰ ਸੱਤ ਸੌ ਸੱਤਰ ਸਵਾਸ ਹਰ ਬੰਦੇ ਨੂੰ ਇੱਕੋ ਜਿਹੇ ਆਇਆ ਕਰਦੇ ਨੇ, ਲੇਕਿਨ ਕੰਮ ਕਰਨ ਦੇ ਨਾਲ ਘੱਟ ਵੱਧ ਵੀ ਜਾਇਆ ਕਰਦੇ ਨੇ। ਬੈਠੇ ਨੂੰ ਬਾਰਾਂ ਆਉਂਦੇ ਨੇ, ਚੱਲਦੇ ਨੂੰ ਅਠਾਰਾਂ ਆਉਂਦੇ ਨੇ, ਸੌਂਦੇ ਨੂੰ ਚੌਵੀ ਆਉਂਦੇ ਨੇ। ਵਿਸ਼ੇ ਵਿਕਾਰਾਂ ਨਸ਼ਿਆਂ ਦੇ ਵਿੱਚ ਪੈ ਕੇ ਚੌਂਹਠ ਸਵਾਸ ਆਦਮੀ ਨੂੰ ਆਇਆ ਕਰਦੇ ਨੇ। ਇਹਨਾਂ ਰੋਜ਼ ਦੇ ਚੌਵੀ ਹਜ਼ਾਰਾਂ ਵਿੱਚੋਂ ਵਾਹਿਗੁਰੂ ਦੇ ਲੇਖੇ ਕਿੰਨੇ ਲੱਗੇ, ਦੇਖਣ ਦੀ ਲੋੜ ਇਹ ਹੁੰਦੀ ਹੈ। ਵਿਚਾਰਵਾਨ ਪੁਰਸ਼ ਇਹ ਦੇਖਦਾ ਹੈ ਬਈ ਜਿਹੜੀਆਂ ਚੀਜ਼ਾਂ ਸੰਸਾਰ ਦੇ ਵਿੱਚ ਜਿਨ੍ਹਾਂ ਦੇ ਪਿੱਛੇ ਮੈਂ ਲੱਗਿਆ ਹੋਇਆ, ਉਹ ਕੀ ਮੈਨੂੰ ਕੋਈ ਫਾਇਦਾ ਵੀ ਦੇਣਗੀਆਂ ਜਾਂ ਮੈਨੂੰ ਸ਼ਰਮਿੰਦਾ ਕਰਨਗੀਆਂ ਸਾਈਂ ਦੇ ਦਰਬਾਰ ਦੇ ਅੰਦਰ ਜਾ ਕੇ। ਸੋ ਉਹਦੇ ਵਿੱਚ ਦੇਖਣ ਦੀ ਲੋੜ ਹੋਇਆ ਕਰਦੀ ਹੈ। ਜੇ ਆਦਮੀ ਰੋਜ਼ ਢਾਈ ਘੰਟੇ ਨਾਮ ਜਪੇ, ਹਰ ਰੋਜ਼ ਨਿਤਨੇਮ ਨਾਲ, ਤੇ ਢਾਈ ਘੰਟੇ ਕਿਉਂਕਿ ਘੱਟ ਤੇ ਘੱਟ ਸਾਰੇ ਮਹਾਂਪੁਰਸ਼ ਇਹ ਕਹਿੰਦੇ ਨੇ ਕਿ ਤੂੰ ਸਮੇਂ ਦਾ ਦਸਵੰਧ ਕੱਢ, ਤੇ ਸੱਤਰ ਸਾਲ ਦੀ ਉਸ ਦੀ ਹੋਵੇ ਉਮਰ। ਪਹਿਲਾਂ ਪੰਜ ਸਾਲ ਤਾਂ ਬਚਪਨ 'ਚ ਲੰਘ ਜਾਂਦੇ ਨੇ, ਉਸ ਤੋਂ ਬਾਅਦ ਪੜ੍ਹਾਈ ਲਿਖਾਈ ਦੇ ਵਿੱਚ ਲੰਘ ਜਾਂਦੇ ਨੇ। ਅਠਾਰਾਂ ਉੱਨੀ ਸਾਲ, ਵੀਹ ਸਾਲ ਦਾ ਹੋ ਗਿਆ, ਵੀਹ ਸਾਲ ਨਿਕਲੇ, ਪੰਜਾਹ ਸਾਲ ਰਹਿ ਗਏ। ਪੰਜਾਹ ਸਾਲ ਦੇ ਬਾਅਦ ਜਵਾਨੀ ਦੀ ਹਨੇਰੀ ਆਉਂਦੀ ਹੈ। ਨਾ ਕਿਸੇ ਸਤਪੁਰਸ਼ ਦਾ ਸਤਿਕਾਰ ਮਨ ਵਿੱਚ ਰਹਿੰਦਾ, ਨਾ ਕਿਸੇ ਬਜ਼ੁਰਗ ਦੀ ਨਸੀਹਤ ਮੰਨਦਾ, ਨਾ ਕਿਸੇ ਸਤ ਸ਼ਾਸਤਰ ਨੂੰ ਪੜ੍ਹਨ ਦਾ ਯਤਨ ਕਰਦਾ, ਤੇ ਹਨੇਰੀ ਦੇ ਅੰਦਰ ਉਮਰ ਲੰਘਦੀ ਤੁਰੀ ਜਾਂਦੀ ਹੈ। ਕੋਈ ਵਿਰਲਾ ਪੁਰਸ਼ ਹੈ ਜਿਹਦੇ 'ਤੇ ਪਰਮੇਸ਼ਰ ਦੀ ਦਇਆ ਹੋਵੇ ਕਿ ਢਾਈ ਘੰਟੇ ਦਾ ਨੇਮ ਨਿਭਾ ਲਵੇ। ਜੇ ਤੇ ਨੇਮ ਨਿਭਾਵੇ ਢਾਈ ਦਾ, ਤਾਂ ਪੰਜਾਹ ਸਾਲ ਚੋਂ ਸਿਰਫ ਪੰਜ ਸਾਲ ਪਰਮੇਸ਼ਰ ਦੇ ਲੇਖੇ ਵਿੱਚ ਲੱਗੇ, ਪੰਤਾਲੀ ਸਾਲ ਬਰਬਾਦ ਹੋ ਗਏ। ਇਹ ਐਸਾ ਘਾਟੇ ਦਾ ਵਪਾਰੀ ਹੈ ਕਿ ਇਸ ਨੂੰ ਇਹ ਸੋਝੀ ਪੈਂਦੀ ਨਹੀਂ ਹੈ ਕਿ ਮੈਂ ਕਿੰਨਾ ਘਾਟਾ ਪਾ ਰਿਹਾ, ਕਿੰਨੇ ਸਵਾਸ ਮੇਰੇ ਜਾ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਉਧਾਰ ਕਰਦੇ ਕਰਦੇ ਇੱਕ ਕਬਰਸਤਾਨ ਦੇ ਨੇੜੇ ਆਪ ਬੈਠੇ ਨੇ। ਮਹਾਰਾਜ ਸਮਾਧੀ ਵਿੱਚ ਨੇ ਤੇ ਮਰਦਾਨਾ ਥੋੜ੍ਹਾ ਟਹਿਲਣ ਵਾਸਤੇ ਗਿਆ ਤੇ ਅੱਗੇ ਕਬਰਸਤਾਨ ਸੀ, ਉਹਦੇ ਵਿੱਚ ਵੜ ਗਿਆ। ਉੱਥੇ ਰਿਵਾਜ ਐਸਾ ਸੀ ਕਿ ਹਰ ਪ੍ਰਾਣੀ ਦੇ ਸੀਸ ਵੱਲ ਇੱਕ ਸਿੱਲ ਲੱਗੀ ਹੋਈ ਸੀ ਤੇ ਉਸ ਦੇ ਉੱਤੇ ਉਸ ਦੀ ਉਮਰ ਲਿਖੀ ਹੋਈ ਸੀ। ਪੜ੍ਹ ਕੇ ਹੈਰਾਨ ਹੋ ਗਿਆ ਕਿ ਦੋ ਸਾਲ, ਤਿੰਨ ਸਾਲ, ਪੰਜ ਸਾਲ, ਅੱਠ ਸਾਲ, ਐਦੋਂ ਬੜੀ ਤਾਂ ਉਮਰ ਕਿਸੇ ਦੀ ਨਹੀਂ ਹੈ। ਹੈਰਾਨ ਹੋਇਆ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਪਹੁੰਚਿਆ, ਨਮਸਕਾਰ ਕੀਤੀ, ਪਾਤਸ਼ਾਹ ਮੈਂ ਬਾਹਰ ਚਲਿਆ ਗਿਆ ਸੀ, ਇੱਕ ਸੰਸਾ ਮੇਰੇ ਮਨ ਵਿੱਚ ਘਰ ਕਰ ਗਿਆ, ਕਿਉਂਕਿ ਸੰਸਾ ਸਭ ਨੂੰ ਤੰਗ ਕਰਦਾ ਹੈ ਸੰਸਾਰ ਦੇ ਅੰਦਰ।
ਸੰਸਾ ਹੀ ਇੱਕ ਐਸੀ ਚੀਜ਼ ਹੈ ਜੋ ਵੱਡੀਆਂ ਵੱਡੀਆਂ ਹਸਤੀਆਂ ਨੂੰ ਛੋਟਾ ਬਣਾ ਕੇ ਉਹਨਾਂ ਤੋਂ ਫਾਇਦਾ ਨਹੀਂ ਉਠਾ ਸਕਦਾ, ਕਿਉਂਕਿ ਸੰਸਾ ਨਿਵਰਤ ਨਹੀਂ ਕਰਾਉਂਦਾ, ਸੰਸਾ ਅੰਦਰ ਲਈ ਫਿਰਦਾ ਰਹਿੰਦਾ। ਇਸੇ ਤਰ੍ਹਾਂ ਰੂਹਾਨੀ ਮਾਰਗ ਦੇ ਅੰਦਰ ਜੇ ਸੰਸਾ ਵਿਆਪ ਜਾਵੇ, ਇੱਕੋ ਹੀ ਸੰਸਾ, ਸਾਰਾ ਹੀ ਜੀਵਨ ਬਿਰਥਾ ਲੰਘ ਜਾਇਆ ਕਰਦਾ। ਮਹਾਰਾਜ ਕਹਿਣ ਲੱਗੇ, ਕੀ ਸੰਸਾ ਹੈ? ਪਾਤਸ਼ਾਹ, ਕਬਰਾਂ ਵੱਡੇ ਆਦਮੀਆਂ ਦੀਆਂ ਨੇ, ਅੱਠ ਅੱਠ ਫੁੱਟ ਲੰਮੀਆਂ, ਪੰਜ ਪੰਜ ਫੁੱਟ ਚੌੜੀਆਂ, ਪਰ ਉਮਰ ਜੋ ਲਿਖੀ ਹੈ ਬੜੀ ਹੈਰਾਨੀ ਹੁੰਦੀ ਹੈ। ਕਿਸੇ ਦੀ ਪੰਜ ਸਾਲ, ਕਿਸੇ ਦੀ ਦੋ ਸਾਲ, ਕਿਸੇ ਦੀ ਅੱਠ ਸਾਲ। ਮਹਾਰਾਜ ਕਹਿੰਦੇ ਇਹਦੇ 'ਚ ਸਾ ਕੀ ਸੰਸੇ ਦੀ ਬਾਤ ਹੈ? ਭਾਈ ਮਰਦਾਨਾ ਨਾਲੇ ਪ੍ਰਸ਼ਾਦਾ ਛਕਿਆ, ਨਾਲੇ ਜਾ ਕੇ ਸੰਸਾ ਨਿਵਰਤ ਕਰਿਆ। ਸ਼ਹਿਰ ਨਗਰ ਸੀ ਕੋਈ, ਉੱਥੇ ਜਾ ਕੇ ਕੀ ਦੇਖਦਾ ਹੈ ਕਿ ਇੱਥੇ ਤਾਂ ਸੌ ਸੌ ਸਾਲ ਤੋਂ ਵੀ ਵੱਡੇ ਬੰਦੇ ਬੈਠੇ ਨੇ। ਸਤਿ ਕਰਤਾਰ ਦੀ ਆਵਾਜ਼ ਦਿੱਤੀ, ਕੋਈ ਰੂਹਾਨੀ ਬਚਨ ਚੱਲ ਰਿਹਾ ਸੀ, ਇਸ਼ਾਰੇ ਨਾਲ ਮਰਦਾਨੇ ਨੂੰ ਪਾਸ ਬਿਠਾਇਆ। ਬਚਨ ਸਮਾਪਤ ਹੋਇਆ ਤੇ ਕਹਿਣ ਲੱਗੇ, ਦੱਸੋ ਭਾਈ ਪ੍ਰਸ਼ਾਦ ਪਾਣੀ ਦੀ ਸੇਵਾ ਤੇ ਹੋਰ ਕੋਈ ਸੇਵਾ ਦੱਸੋ। ਕਹਿਣ ਲੱਗੇ, ਪ੍ਰੇਮੀਓ, ਮੈਂ ਕਬਰਸਤਾਨ ਦੇ ਵਿੱਚ ਗਿਆ, ਉੱਥੇ ਮੇਰੇ ਮਨ ਵਿੱਚ ਇੱਕ ਬੜਾ ਜ਼ਬਰਦਸਤ ਸੰਸਾ ਪੈ ਗਿਆ। ਜਦ ਤੁਹਾਨੂੰ ਦੇਖਿਆ ਇਹ ਸੰਸਾ ਹੋਰ ਵੀ ਵੱਧ ਗਿਆ। ਉਸ ਕਬਰਸਤਾਨ ਦੇ ਅੰਦਰ ਵੱਡੀਆਂ ਵੱਡੀਆਂ ਕਬਰਾਂ, ਲੇਕਿਨ ਉਮਰ ਦੋ ਸਾਲ ਤੋਂ ਅੱਠ ਸਾਲ, ਨੌ ਸਾਲ, ਇਸ ਤੋਂ ਵੱਧ ਕਿਸੇ ਦੀ ਉਮਰ ਨਹੀਂ। ਇਹ ਪੁੱਛਣ ਵਾਸਤੇ ਆਪ ਜੀ ਦੇ ਪਾਸ ਹਾਜ਼ਰ ਹੋਏ ਹਾਂ, ਕਿਰਪਾ ਕਰਕੇ ਮੇਰਾ ਸੰਸਾ ਨਿਵਰਤ ਕਰੋ। ਚੰਗਾ ਪੁਰਸ਼ ਜਾਣ ਕੇ ਇੱਕ ਸੁਲਝਿਆ ਹੋਇਆ ਬਜ਼ੁਰਗ ਬੋਲਣ ਲੱਗਿਆ, ਕਹਿਣ ਲੱਗੇ, ਭਾਈ ਮਰਦਾਨਾ, ਸਾਡਾ ਜੋ ਸ਼ਹਿਰ ਹੈ ਇੱਥੇ ਕੋਈ ਨਿਗੁਰਾ ਨਹੀਂ ਹੈ, ਇੱਥੇ ਮਨਮੁਖ ਨਹੀਂ ਹੈ ਕੋਈ। ਇਹ ਸ਼ਹਿਰ ਦੇ ਅੰਦਰ ਪੀਰ ਵਾਲੇ ਨੇ ਸਾਰੇ, ਪੀਰ ਪ੍ਰਸਤ ਨੇ, ਪੀਰ ਦਾ ਹੁਕਮ ਮੰਨਦੇ ਨੇ। ਕਿਉਂਕਿ ਦੋਹਾਂ ਦੇ ਵਿੱਚ ਫਰਕ ਹੋਇਆ ਕਰਦਾ ਸੰਸਾਰ ਦੇ ਅੰਦਰ। ਇੱਕ ਤਾਂ ਉਹ ਨੇ ਜਿਹੜੇ ਜੀਵਨ ਧਾਰਨ ਕਰਕੇ ਗੁਰੂ ਵਾਲੇ ਬਣ ਜਾਇਆ ਕਰਦੇ ਨੇ, ਨਿਗੁਰੇ ਨਹੀਂ ਰਹਿੰਦੇ, ਕਿਉਂਕਿ ਨਿਗੁਰੇ ਕਾ ਹੈ ਨਾਉ ਬੁਰਾ। ਜਿਹਦਾ ਗੁਰੂ ਏ ਕੋਈ ਨਹੀਂ ਹੈ ਉਹਦਾ ਤਾਂ ਨਾਂ ਲੈਣਾ ਵੀ ਬੁਰਾ ਹੈ। ਜਿੱਥੇ ਬੈਠਦਾ ਹੈ ਸਵਾ ਗਜ ਧਰਤੀ ਗਹਿਰੀ ਤੇ ਸਵਾ ਗਜ ਚੌੜੀ ਭ੍ਰਿਸ਼ਟ ਹੋ ਜਾਇਆ ਕਰਦੀ ਹੈ, ਕਿਉਂਕਿ ਉਹ ਪ੍- ਜੋ ਪੁਰਸ਼ ਹੈ ਉਹਦੀ ਜੋ ਸ਼ਖਸੀਅਤ ਹੈ, ਅੰਦਰਲਾ ਜੋ ਅਸਰ ਹੈ, ਉਹ ਸਭ ਤੋਂ ਜ਼ਿਆਦਾ ਧਰਤੀ ਕਬੂਲ ਕਰਦੀ ਹੈ, ਧੂੜੀ ਕਬੂਲ ਕਰਦੀ ਹੈ। ਇਸੇ ਵਾਸਤੇ ਸੰਤਾਂ ਦੀ ਧੂੜੀ ਪਵਿੱਤਰ ਹੋਇਆ ਕਰਦੀ ਹੈ, ਨਿਗੁਰਿਆਂ ਦੀ ਜੋ ਥਾਂ ਧੂੜੀ ਹੋਇਆ ਕਰਦੀ ਹੈ ਉਹ ਮਹਾ ਪਵਿੱਤਰ ਹੋਇਆ ਕਰਦੀ ਹੈ। ਇਹਦੇ ਵਿੱਚ ਤਾਸੀਰ ਹੈ ਧਰਤੀ ਦੇ ਅੰਦਰ। ਸੋ ਇਸ ਤਰ੍ਹਾਂ ਕਹਿਣ ਲੱਗੇ ਵੀ ਸਾਡੇ ਸ਼ਹਿਰ ਦੇ ਅੰਦਰ ਕੋਈ ਨਿਗੁਰਾ ਪੁਰਸ਼ ਨਹੀਂ ਹੈ, ਮਨਮੁਖ ਨਹੀਂ ਹੈ।
ਸੋ ਸਾਡਾ ਸਾਡੀ ਇਹ ਰੀਤ ਚੱਲੀ ਆਉਂਦੀ ਹੈ ਕਿ ਅਸੀਂ ਬਚਪਨ ਤੋਂ ਹੀ ਬੱਚੇ ਨੂੰ ਪਰਮੇਸ਼ਰ ਵੱਲ ਲਾਉਂਦੇ ਹਾਂ, ਉਹਦਾ ਗਿਆਨ ਦਿੰਦੇ ਹਾਂ, ਫਜ਼ੂਲ ਗੱਲਾਂ 'ਚ ਨਹੀਂ ਪਾਉਂਦੇ। ਅਤੇ ਉਸ ਬੱਚੇ ਦੇ ਮਾਤਾ ਪਿਤਾ ਨੂੰ ਇੱਕ ਵਹੀ ਦਿੰਦੇ ਹਾਂ ਬਈ ਇਹ ਜਿੰਨੀ ਦੇਰ ਤੱਕ ਇਸ ਨੂੰ ਭਜਨ ਕਰਾ, ਨਮਾਜ਼ ਪੜ੍ਹਾ, ਹੋਰ ਕੋਈ ਤਰੀਕਾ ਜੋ ਵੀ ਰੱਬ ਨੂੰ ਯਾਦ ਕਰਨ ਦਾ ਹੈ, ਉਹ ਤੁਸੀਂ ਸ਼ਾਮ ਨੂੰ ਇਹਦਾ ਲਿਖ ਦਿਆ ਕਰੋ। ਜਦੋਂ ਅਠਾਰਾਂ ਸਾਲ ਦਾ ਹੋ ਜਾਂਦਾ, ਬਾਲਗ ਹੋ ਗਿਆ, ਸਮਝ ਸੋਚ ਵਾਲਾ ਹੋ ਗਿਆ, ਉਸ ਵੇਲੇ ਸਾਡੀ ਪੰਚਾਇਤ ਉਹ ਡਾਇਰੀ, ਉਹ ਵਹੀ ਲੈ ਕੇ ਉਸ ਬੱਚੇ ਨੂੰ ਦੇ ਦਿੰਦੀ ਹੈ ਕਿ ਹੁਣ ਤੂੰ ਜਵਾਨ ਹੋ ਗਿਆ, ਹੁਣ ਹਰ ਰੋਜ਼ ਕਾਰੋਬਾਰ ਵੀ ਕਰ, ਜ਼ਿੰਦਗੀ ਦਾ ਨਿਰਵਾਹ ਵੀ ਕਰਨਾ ਹੈ, ਸੰਸਾਰ 'ਚ ਰਹਿਣਾ ਵੀ ਹੈ ਅਤੇ ਸੱਤ ਦਾ ਜੀਵਨ ਧਾਰ ਕਰ ਧਾਰਨ ਕਰਕੇ ਰਹਿਣਾ ਹੈ, ਧਰਮ ਨੂੰ ਧਾਰਨ ਕਰਨਾ ਹੈ। ਪਰਮੇਸ਼ਰ ਦੀ ਯਾਦ ਦੇ ਵਿੱਚ ਜਿੰਨਾ ਤੇਰਾ ਸਮਾਂ ਲੰਘ ਜਾਵੇ, ਇਮਾਨਦਾਰੀ ਨਾਲ ਲਿਖਿਆ ਕਰ। ਕਿਉਂਕਿ ਇਮਾਨਦਾਰੀ ਦਾ ਅੱਖਰ ਮੈਂ ਇਸ ਵਾਸਤੇ ਆਖਿਆ ਹੈ ਕਿ ਪਰਮੇਸ਼ਰ ਦਾ ਨਾਮ ਤਾਂ ਸਾਰੀ ਦੁਨੀਆ ਹੀ ਜਪਦੀ ਹੈ, ਪੰਜ ਬਾਣੀਆਂ ਦਾ ਪਾਠ ਵੀ ਸਾਰੀ ਦੁਨੀਆ ਕਰਦੀ ਹੈ, ਜਿਹੜੇ ਸੋਝੀ ਵਾਲੇ ਗੁਰਸਿੱਖ ਨੇ ਕਰਦੇ ਨੇ, ਸੁਖਮਨੀ ਸਾਹਿਬ ਦਾ ਵੀ ਕਰਦੇ ਨੇ, ਸਿਮਰਨ ਵੀ ਕਰਦੇ ਨੇ। ਪਰ ਦੇਖਣਾ ਇਹ ਹੁੰਦਾ ਹੈ ਕਿ ਇਸ ਸਿਮਰਨ ਦੇ ਅੰਦਰ ਮੈਂ ਸੱਚਮੁੱਚ ਪਰਮੇਸ਼ਰ ਦੇ ਨਾਲ ਕਿੰਨੀ ਦੇਰ ਜੁੜਿਆ ਰਿਹਾ, ਕਿੰਨੀ ਦੇਰ ਮੈਂ ਖਿਆਲਾਂ ਦੇ ਵਿੱਚ ਘੁੰਮਦਾ ਰਿਹਾ। ਕਿਉਂਕਿ ਜੋ ਖਿਆਲਾਂ ਵਿੱਚ ਪੈ ਕੇ ਘੁੰਮਦਾ ਹੈ ਉਹਦਾ ਸਮਾਂ ਲੇਖੇ 'ਚ ਨਹੀਂ ਲੱਗਦਾ। ਉਹ ਸਮਾਂ ਬੈਠਾ ਤਾਂ ਉਸੇ ਤਰ੍ਹਾਂ ਹੁੰਦਾ, ਚੌਂਕੜਾ ਵੀ ਮਾਰਿਆ ਹੋਇਆ, ਨੇਤਰ ਵੀ ਬੰਦ ਨੇ, ਪਰ ਜੁਗਤ ਪ੍ਰਾਪਤ ਨਹੀਂ ਹੈ ਕਿ ਮਨ ਇਕਾਗਰ ਕਿਵੇਂ ਹੋਇਆ ਕਰਦਾ। ਜੁਗਤ ਤੋਂ ਬਗੈਰ ਆਦਮੀ ਦਾ ਕੰਮ ਨਹੀਂ ਬਣਿਆ ਕਰਦਾ। ਸੋ ਜਿਨ੍ਹਾਂ ਉਹ ਵਡਭਾਗੇ ਨੇ ਜਿਨ੍ਹਾਂ ਨੂੰ ਕਿਸੇ ਮਹਾਂਪੁਰਸ਼ ਤੋਂ ਜੁਗਤ ਪ੍ਰਾਪਤ ਹੋ ਗਈ ਕਿ ਮਨ ਵਰਗਾ ਜੋ ਦੁਸ਼ਮਣ ਹੈ ਇਹ ਕਿਸੇ ਤਰੀਕੇ ਨਾਲ ਬੰਨ੍ਹਿਆ ਵੀ ਜਾ ਸਕਦਾ ਹੈ, ਕਿਉਂਕਿ ਇਹਨੇ ਸਭ ਨੂੰ ਢਾਹ ਲਿਆ, ਵੱਡੇ ਵੱਡੇ ਗਿਰ ਗਏ। ਮਨ ਮਨ ਕਿਸੇ ਦੇ ਕਾਬੂ ਨਹੀਂ ਆਇਆ, ਕਿਸੇ ਦੇ ਅਧੀਨ ਨਹੀਂ ਰਹਿੰਦਾ। ਮਨ ਦੇ ਅੰਦਰ ਬਿਰਤੀਆਂ ਹੋਇਆ ਕਰਦੀਆਂ ਪੰਜ, ਉਹ ਪੰਜਾਂ ਬਿਰਤੀਆਂ 'ਚ ਖੇਲਦਾ, ਪੰਜ ਭੂਮਿਕਾ ਨੇ, ਉਹਨਾਂ ਦੇ ਵਿੱਚ ਖੇਲਦਾ ਹੋਇਆ ਇਹ ਭੁਲੇਖਾ ਪਾ ਜਾਂਦਾ ਹੈ ਵੀ ਮੈਂ ਹਾਜ਼ਰੀ 'ਚ ਬੈਠਾ ਕਿ ਗੈਰ ਹਾਜ਼ਰੀ 'ਚ ਬੈਠਾ। ਲੱਗਦਾ ਉਸੇ ਤਰ੍ਹਾਂ ਪਾਠ ਕਰਦਾ ਹੈ, ਜਪਜੀ ਸਾਹਿਬ ਪੜ੍ਹਨਾ ਸ਼ੁਰੂ ਕਰ ਲਿਆ, ਪੌੜੀਆਂ ਛੱਡਦਾ ਤੁਰਿਆ ਜਾਂਦਾ। ਸੁਣਿਆ ਦੀ ਪੌੜੀ ਇੱਕ ਪੜ੍ਹ ਲਈ, ਮੰਨੇ 'ਚ ਆ ਗਿਆ, ਮੰਨੇ ਦੀ ਪੜ੍ਹ ਲਈ, ਅੱਗੇ ਆ ਗਿਆ, ਅਸੰਖ ਦੀ ਪੜ੍ਹ ਕੇ ਉਸ 'ਤੇ ਅੱਗੇ ਚਲਿਆ ਗਿਆ, ਮੰਦਾ ਸੰਦੋਖ ਦੀ ਪੜ੍ਹ ਲਈ ਇੱਕ, ਅੱਗੇ ਚਲਿਆ ਗਿਆ। ਅੱਗੇ ਅੱਗੇ ਜਾ ਕੇ ਤਾਂ ਕਿ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੇ ਪਿਛੈ ਪਛਤਾਏ। ਮੁੜ ਕੇ ਫੇਰ ਮੰਨੇ 'ਚ ਆ ਗਿਆ, ਫੇਰ ਹੈਰਾਨ ਹੁੰਦਾ ਵੀ ਮੈਂ ਤਾਂ ਇਹ ਪੜ੍ਹ ਗਿਆ ਸੀ, ਮਾੜੀ ਮੋਟੀ ਯਾਦਦਾਸ਼ਤ ਹੈ। ਇਹ ਜੋ ਪਾਠ ਹੈ ਇਹ ਰੂਟੀਨ ਦਾ ਪਾਠ ਹੋਇਆ ਕਰਦਾ, ਹਾਜ਼ਰੀ ਦਾ ਪਾਠ ਨਹੀਂ ਹੋਇਆ ਕਰਦਾ। ਮਹਾਰਾਜ ਨੇ ਸਾਨੂੰ ਹਾਜ਼ਰੀ ਦੇ ਵਿੱਚ ਪਾਠ ਕਰਨ ਦੀ ਜੁਗਤ ਉਸੇ ਵੇਲੇ ਦੇ ਦਿੱਤੀ ਜਦੋਂ ਆਪ ਨੇ ਅਜੇ ਪਹਿਲੀ ਉਦਾਸੀ ਸ਼ੁਰੂ ਨਹੀਂ ਸੀ ਕੀਤੀ। ਪਹਿਲੀ ਗੱਲ ਸਾਨੂੰ ਇਹ ਦੱਸੀ ਕਿ ਸਿਮਰਨ ਭਜਨ ਇਹ ਹਾਜ਼ਰੀ ਦਾ ਲੇਖੇ 'ਚ ਪੈਂਦਾ।
ਨਵਾਬ ਦੌਲਤ ਖਾਨ ਲੋਧੀ ਗੁਰੂ ਨਾਨਕ ਨੂੰ ਇਨਵਾਈਟ ਕਰਦਾ ਹੈ, ਹੇ ਨਾਨਕ, ਤੇਰੇ ਵਾਸਤੇ ਸਭ ਸੰਸਾਰ ਪਰਮੇਸ਼ਰ ਦੀ ਜੋਤ ਹੈ, ਨਮਾਜ਼ ਤੇ ਪੂਜਾ ਤੇਰੇ ਵਾਸਤੇ ਇੱਕ ਹੈ, ਡੇਰਾ ਤੇ ਮਸੂਦ ਮਸੀਤ ਤੇਰੇ ਵਾਸਤੇ ਇੱਕ ਹੈ, ਤੇ ਸਾਨੂੰ ਕਿੰਨੀ ਵੱਡੀ ਖੁਸ਼ੀ ਹੋਵੇਗੀ ਜੇ ਤੂੰ ਸਾਡੇ ਨਾਲ ਅੱਜ ਚੱਲ ਕੇ ਨਮਾਜ਼ ਪੜ੍ਹੇ। ਗੁਰੂ ਨਾਨਕ ਰਜ਼ਾਮੰਦ ਹੋ ਗਏ, ਕਿਉਂਕਿ ਪੂਜਾ ਤੇ ਨਮਾਜ਼ ਦੇ ਵਿੱਚ ਕੋਈ ਫਰਕ ਨਹੀਂ ਹੋਇਆ ਕਰਦਾ, ਕੇਵਲ ਬੋਲੀ ਵਿੱਚ ਫਰਕ ਹੋਇਆ ਕਰਦਾ। ਲੇਕਿਨ ਉੱਥੇ ਜਾ ਕੇ ਆਪਨੇ ਨਮਾਜ਼ ਨਾ ਪੜ੍ਹੀ, ਹੈਰਾਨੀ ਹੋਈ। ਨਵਾਬ ਨੇ ਪੁੱਛਿਆ ਕਿ ਹੇ ਨਾਨਕ ਜੀ, ਤੁਸੀਂ ਆ ਤਾਂ ਗਏ ਪਰ ਨਮਾਜ਼ ਨਾ ਪੜ੍ਹੀ। ਮਹਾਰਾਜ ਕਹਿੰਦੇ ਤੁਸੀਂ ਹਾਜ਼ਰ ਨਹੀਂ ਸੀ, ਮੈਂ ਤਾਂ ਪੜ੍ਹ ਲਈ। ਕਹਿਣ ਲੱਗੇ ਅਸੀਂ ਤਾਂ ਹਾਜ਼ਰ ਸੀ। ਕਹਿਣ ਲੱਗੇ ਨਹੀਂ, ਤੁਸੀਂ ਹਾਜ਼ਰ ਨਹੀਂ ਸੀ, ਤੁਸੀਂ ਤਾਂ ਕੰਧਾਰ ਦੇ ਅੰਦਰ ਘੋੜੇ ਖਰੀਦ ਰਹੇ ਸੀ। ਕਾਜ਼ੀ ਨੇ ਪੁੱਛਿਆ, ਉਹਨਾਂ ਨੂੰ ਜਵਾਬ ਮਿਲਿਆ ਕਿ ਤੁਸੀਂ ਵਛੇਰੀ ਮੋੜ ਰਹੇ ਸੀ, ਸਰੀਰ ਤੁਹਾਡੇ ਹਾਜ਼ਰ ਸੀ, ਲੇਕਿਨ ਨਮਾਜ਼ ਪੜ੍ਹਨ ਵਾਲਾ ਜੋ ਚਿੱਤ ਹੈ, ਹਿਰਦਾ ਹੈ, ਮਨ ਹੈ, ਉਹ ਤੁਹਾਡਾ ਬਾਹਰ ਗਿਆ ਹੋਇਆ ਸੀ, ਇਸ ਕਰਕੇ ਤੁਹਾਡੀ ਹਾਜ਼ਰੀ ਕਬੂਲ ਨਹੀਂ ਪਈ। ਸੋ ਇਸ ਕਰਕੇ ਲੇਖੇ 'ਚ ਉਹ ਸਮਾਂ ਲੱਗਦਾ ਹੈ ਜਿਹੜਾ ਅਸੀਂ ਹਾਜ਼ਰੀ 'ਚ, ਪਰਮੇਸ਼ਰ ਦੀ ਹਾਜ਼ਰੀ 'ਚ ਲੈ ਬੈਠ ਕੇ ਲਾਈਏ। ਹਾਜ਼ਰੀ 'ਚ ਕਿਵੇਂ ਬੈਠੀਏ, ਇਹ ਅਨੁਭਵੀ ਮਹਾਂਪੁਰਸ਼ਾਂ ਨੂੰ ਪਤਾ ਹੋਇਆ ਕਰਦਾ। ਜਿਹੜੇ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਨੇ ਉਹਨਾਂ ਨੂੰ ਇਹ ਜੁਗਤ ਪ੍ਰਾਪਤ ਹੋ ਜਾਂਦੀ ਹੈ ਕਿ ਕਿਵੇਂ ਅਸੀਂ ਇਕਾਗਰਤਾ ਤੱਕ ਪਹੁੰਚੀਏ, ਕਿਉਂਕਿ ਇਕਾਗਰਤਾ ਤੱਕ ਪਹੁੰਚਣ ਤੋਂ ਪਹਿਲਾਂ ਮੂੜਤਾ ਦੀ ਬਿਰਤੀ ਆਉਂਦੀ ਹੈ, ਨਾਮ ਜਪਦਾ ਹੈ ਲੇਕਿਨ ਕੁਛ ਵੀ ਨਹੀਂ ਕਰਦਾ, ਸੁੱਤਾ ਪਿਆ, ਤੁੰਦਰਾ ਨੀਂਦ ਵਿਆਪ ਗਈ। ਵਿਖੇਪਤਾ ਦੀ ਬਿਰਤੀ ਆਉਂਦੀ ਹੈ, ਉਥਲ ਪੁਥਲ ਹੋ ਰਹੀ ਹੈ, ਰਜੋਗੁਣ ਚੱਲ ਰਿਹਾ ਤੇ ਹਾਜ਼ਰੀ ਨਹੀਂ ਲੱਗ ਰਹੀ। ਇਸੇ ਤਰ੍ਹਾਂ ਸਿਮਰਤੀ ਦੀ ਬਿਰਤੀ ਆਉਂਦੀ ਹੈ, ਜੋ ਕੁਛ ਕੀਤਾ ਸਭ ਯਾਦ ਆ ਰਿਹਾ, ਫੁਰਨੇ ਚੱਲ ਰਹੇ ਨੇ। ਸੋ ਹਾਜ਼ਰੀ ਸਾਰਿਆਂ ਨੂੰ ਸਰਪਾਸ ਕਰਕੇ ਫੇਰ ਜਾ ਕੇ ਚਿੱਤ ਇਕਾਗਰ ਹੋਏਗਾ, ਇਕਾਗਰ ਹੋਇਆ ਹਾਜ਼ਰੀ ਹੁੰਦਾ। ਕਹਿਣ ਲੱਗੇ ਭਾਈ ਮਰਦਾਨਾ, ਅਸੀਂ ਇਮਾਨਦਾਰੀ ਦਾ ਅੱਖਰ ਵਰਤਿਆ ਹੈ। ਉਸ ਨੂੰ ਪੰਚਾਇਤ ਕਹਿੰਦੀ ਹੈ ਕਿ ਬੇਟਾ ਹੁਣ ਤੂੰ ਜਵਾਨ ਹੋ ਗਿਆ, ਅੱਜ ਤੋਂ ਬਾਅਦ ਤੂੰ ਇਮਾਨਦਾਰੀ ਨਾਲ ਲਿਖੀ ਵੀ ਰੱਬ ਦੀ ਹਾਜ਼ਰੀ 'ਚ ਕਿੰਨੀ ਦੇਰ ਰਿਹਾ। ਸੋ ਉਹ ਆਪਣੀ ਵਹੀ 'ਚ ਲਿਖਦਾ ਜਾਂਦਾ, ਜਦੋਂ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਉਸ ਤੋਂ ਬਾਅਦ ਸਾਡੀ ਪੰਚਾਇਤ ਇਕੱਠੀ ਹੋ ਕੇ ਟੋਟਲ ਲਾਉਂਦੀ ਹੈ ਅਤੇ ਉਹ ਸਿਰਹਾਣੇ ਲਿਖ ਦਿੰਦੀ ਹੈ। ਉਹ ਅਸੀਂ ਸਮਾਂ ਲੇਖੇ 'ਚ ਗਿਣਦੇ ਹਾਂ ਅਤੇ ਬਾਕੀ ਦਾ ਜਿਹੜਾ ਸਮਾਂ ਦੂਜਿਆਂ ਲੇਖਿਆਂ 'ਚ ਪੈ ਗਿਆ, ਘਾਟਿਆਂ ਦੇ ਲੇਖਿਆਂ 'ਚ ਚਲਿਆ ਗਿਆ, ਉਹ ਅਸੀਂ ਬਰਬਾਦ ਹੋਇਆ ਗਿਣਦੇ ਹਾਂ। ਹੁਣੇ ਤੁਸੀਂ ਸ਼ਬਦ ਸੁਣਿਆ ਸੀ, ਉਮਰੋਹਾ ਵਿੱਚ ਲੇਖੇ ਦੇ ਜੋ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜ਼ਰੇ, ਨਹੀਂ ਤਾਂ ਸਾਨੂੰ ਹਾਸਲ ਕੀ ਹੈ, ਇਸ ਵਿੱਚ ਨੀਲੇ ਹੁਜ਼ਰੇ ਸੰਝ ਤੇ ਫਜ਼ਰੇ। ਸੋ ਲੇਖੇ ਵਿੱਚ ਜਨਮ ਲੱਗਦਾ ਵਿਰਲਿਆਂ ਵਿਰਲਿਆਂ ਦਾ, ਜਿਨ੍ਹਾਂ ਦੀ ਯਾਦ ਵਿੱਚ ਆਪ ਬੈਠੇ ਹੋ।
ਵੱਡੇ ਮਹਾਂਪੁਰਸ਼ ਸੀ, ਕਿਉਂਕਿ ਉਹਨਾਂ ਦੀ ਜੋ ਔਲਾਦ ਹੈ, ਅਸੀਂ ਤਾਂ ਉਹਨਾਂ ਨੂੰ ਦੇਖ ਕੇ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨੀ ਚੰਗੀ ਸੋਝੀ ਸਤੋ ਗੁਣ ਦੀ ਐਸ ਕਲਯੁਗ ਦੀ ਹਨੇਰੀ ਦੇ ਅੰਦਰ ਬੱਚਿਆਂ ਨੂੰ ਦਿੱਤੀ ਹੈ ਅਤੇ ਕਿੰਨਿਆਂ ਦਾ ਉਧਾਰ ਉਹ ਅੱਗੇ ਕਰ ਰਹੇ ਨੇ। ਸੋ ਸਾਧ ਸੰਗਤ ਜੀ, ਇਹ ਜੋ ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਬੜੇ ਜਨਮ ਲੰਘੇ, ਬੜੇ ਜਨਮ ਲੰਘੇ, ਮਨੁੱਖ ਬਣ ਕੇ ਵੀ ਲੰਘੇ ਅਤੇ ਬਾਕੀ ਵੀ ਲੰਘੇ।